ਵੱਡੇ ਬਜ਼ੁਰਗਾਂ ਦੁਆਰਾ ਦੱਸੀਆਂ ਗਈਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਰੋਜ਼ਾਨਾ ਕੁਝ ਸਮਾਂ ਲਗਾਤਾਰ ਸਾਈਕਲ ਚਲਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਲੱਤਾਂ ਦੀ ਚੰਗੀ ਤਰ੍ਹਾਂ ਨਾਲ ਕਸਰਤ ਹੁੰਦੀ ਹੈ, ਜਿਸ ਨਾਲ ਤੁਸੀਂ ਕਦੇ ਵੀ ਲੱਤਾਂ ਦੇ ਦਰਦ ਤੋਂ ਪਰੇਸ਼ਾਨ ਨਹੀਂ ਹੋਵੋਗੇ। ਨੰਬਰ ਦੋ, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਹਰੀਆਂ ਸਬਜ਼ੀਆਂ ਤੇ ਦਾਲਾਂ ਦਾ ਸੇਵਨ ਜ਼ਿਆਦਾ ਕਰਦੇ ਹੋ ਤਾਂ ਤੁਹਾਡੇ ਸਰੀਰ ਅੰਦਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਵੇਗੀ। ਨੰਬਰ ਤਿੰਨ, ਜੇਕਰ ਤੁਸੀਂ ਕੱਪੜੇ ਧੋਣ ਸਮੇਂ ਡਿਟੋਲ ਦਾ ਇਸਤੇਮਾਲ ਕਰੋ ਤਾਂ ਤੁਹਾਡੇ ਕੱਪੜਿਆਂ ਦੇ ਕਾਰਨ ਕਦੇ ਵੀ ਤੁਹਾਡੇ ਸਰੀਰ ਤੇ ਖਾਜ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਚਾਰ, ਜਦੋਂ ਵੀ ਤੁਸੀਂ ਘਰੋਂ ਬਾਹਰ ਨਿਕਲੋ ਤਾਂ ਪਾਣੀ ਘਰ ਤੋਂ ਹੀ ਲੈ ਕੇ ਨਿਕਲੋ। ਬਾਹਰ ਵਾਲਾ ਬੋਤਲ ਦਾ ਪਾਣੀ ਸਾਡੀ ਸਿਹਤ ਨੂੰ ਨੁਕਸਾਨ ਕਰ ਸਕਦਾ ਹੈ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਇਹ ਪਾਣੀ ਕਦੋਂ ਦਾ ਭਰਿਆ ਹੋਇਆ ਹੈ। ਜਿਹੜੀਆਂ ਔਰਤਾਂ ਦੇ ਮੱਥੇ ਤੇ ਤਿਲ ਹੋਵੇ, ਉਹ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ ਤੇ ਨਾਲ ਹੀ ਉਹਨਾਂ ਦਾ ਲੱਕ ਉਹਨਾਂ ਦਾ ਸਾਥ ਦਿੰਦਾ ਹੈ। ਨੰਬਰ ਛੇ, ਜਦੋਂ ਵੀ ਸੌਣ ਲੱਗਦੇ ਹੋ ਤਾਂ ਉਸ ਤੋਂ ਪਹਿਲਾਂ ਹਰੀ ਇਲਾਇਚੀ ਚਬਾ ਲਓ ਤੇ ਫਿਰ ਉਸ ਦੇ ਉੱਪਰ ਦੀ ਗੁਣਗੁਣਾ ਭਾਵ ਕੋਸਾ ਪਾਣੀ ਪੀ ਲਓ। ਇਸ ਦੀ ਮਦਦ ਨਾਲ ਤੁਹਾਡਾ ਪਾਚਨ ਤੰਤਰ ਮਜ਼ਬੂਤ ਹੋਵੇਗਾ ਤੇ ਨਾਲ ਹੀ ਸਰੀਰ ਨੂੰ ਵੀ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਸੱਤ, ਜਿਹੜੀਆਂ ਔਰਤਾਂ ਹੱਦ ਤੋਂ ਜ਼ਿਆਦਾ ਰੋਂਦੀਆਂ ਹਨ, ਉਹਨਾਂ ਔਰਤਾਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਰੋਣਾ ਹੀ ਰਹਿ ਜਾਂਦਾ ਹੈ। ਇਸ ਲਈ ਹੱਸਣ ਦੀ ਆਦਤ ਪਾਓ ਤਾਂ ਕਿ ਤੁਸੀਂ ਜ਼ਿੰਦਗੀ ਵਿੱਚ ਖੁਸ਼ ਰਹਿ ਸਕੋ, ਕਿਉਂਕਿ ਹੱਸਦਿਆਂ ਦੇ ਹੀ ਘਰ ਵਸਦੇ ਨੇ। ਨੰਬਰ ਅੱਠ, ਜਦੋਂ ਵੀ ਤੁਸੀਂ ਅਰਬੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਕੱਟ ਕੇ ਹਲਕੀ ਜਿਹੀ ਧੁੱਪ ਵੀ ਜ਼ਰੂਰ ਲਗਾਓ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਤੇ ਖਿਲੀ-ਖਿਲੀ ਬਣਦੀ ਹੈ। ਨੰਬਰ ਨੌ, ਅਕਸਰ ਅਸੀਂ ਜਦੋਂ ਕੁਝ ਖਾਂਦੇ ਹਾਂ ਤਾਂ ਸਾਡੇ ਪੇਟ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਇਸ ਲਈ ਖਾਣਾ ਬਣਾਉਣ ਸਮੇਂ ਹਲਕਾ ਜਿਹਾ ਮੇਥੀ ਦਾਣਾ ਤੇ ਕਾਲੀ ਮਿਰਚ ਤੇ ਨਾਲ ਹਿੰਗ ਜ਼ਰੂਰ ਪਾ ਲਿਆ ਕਰੋ। ਇਸ ਨਾਲ ਖਾਣਾ ਆਸਾਨੀ ਨਾਲ ਹਜ਼ਮ ਹੋ ਜਾਂਦਾ ਹੈ। ਨੰਬਰ ਦਸ, ਜਦੋਂ ਵੀ ਤੁਸੀਂ ਘਰੋਂ ਬਾਹਰ ਜਾਵੋ ਤਾਂ ਹਲਕਾ ਮਿੱਠਾ ਖਾ ਕੇ ਘਰੋਂ ਬਾਹਰ ਨਿਕਲੋ। ਇਸ ਨਾਲ ਤੁਹਾਨੂੰ ਤੁਹਾਡੇ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਗਿਆਰਾਂ, ਜੇਕਰ ਗਰਭਵਤੀ ਔਰਤਾਂ ਨੂੰ ਪਾਣੀ ਪੈਣ ਦੀ ਸਮੱਸਿਆ ਹੋਵੇ ਤਾਂ ਉਹਨਾਂ ਨੂੰ ਆਪਣੇ ਪੈਰਾਂ ਨੂੰ ਉੱਪਰ ਕਰਕੇ ਹੀ ਪੈਣਾ ਚਾਹੀਦਾ ਹੈ। ਇਸ ਨਾਲ ਬਹੁਤ ਆਰਾਮ ਮਿਲਦਾ ਹੈ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਦਾਲ ਬਣਾਓ ਤਾਂ ਉਸ ਵਿੱਚ ਪਹਿਲਾਂ ਲੱਕੜ ਦੀ ਚੀਜ਼ ਹੀ ਫੇਰੋ, ਭਾਵ ਲੱਕੜ ਦੀ ਕੜਛੀ ਫੇਰੋ। ਇਸ ਨਾਲ ਹੀ ਦਾਲ ਸਹੀ ਤਰੀਕੇ ਨਾਲ ਪੱਕ ਜਾਂਦੀ ਹੈ ਤੇ ਨਾਲ ਹੀ ਦਾਲ ਵਿੱਚ ਕੋਈ ਵੀ ਕੁਰਕਰੂ ਨਹੀਂ ਰਹਿੰਦਾ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਦਾਲ ਬਣਾਉਂਦੇ ਹੋ ਤਾਂ ਹਾਰੀ ਵਿੱਚ ਹੀ ਬਣਾਓ।
ਅਜਿਹਾ ਕਰਨ ਦੇ ਨਾਲ ਦਾਲ ਸਵਾਦ ਹੋਣ ਦੇ ਨਾਲ-ਨਾਲ ਸਿਹਤ ਲਈ ਵੀ ਬਹੁਤ ਲਾਭਦਾਇਕ ਹੋਵੇਗੀ। ਨੰਬਰ ਚੌਦਾਂ, ਜਦੋਂ ਵੀ ਤੁਸੀਂ ਬਰਤਨ ਸਾਫ਼ ਕਰਦੇ ਹੋ ਤਾਂ ਹਮੇਸ਼ਾ ਸਵਾਹ ਨਾਲ ਹੀ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਉਹ ਚਮਕ ਜਾਂਦੇ ਹਨ ਤੇ ਨਾਲ ਹੀ ਸਿਹਤ ਨੂੰ ਵੀ ਇਸ ਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਕਈ ਵਾਰ ਜੇਕਰ ਅਸੀਂ ਸਾਬਣ ਨਾਲ ਬਰਤਨ ਸਾਫ਼ ਕਰਦੇ ਹਾਂ ਤਾਂ ਸਾਬਣ ਬਰਤਨਾਂ ਦੇ ਵਿੱਚ ਲੱਗਿਆ ਰਹਿ ਜਾਂਦਾ ਹੈ, ਜੋ ਕਿ ਅਨੇਕਾਂ ਹੀ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਨੰਬਰ ਪੰਦਰਾਂ, ਜਿਹੜੀਆਂ ਔਰਤਾਂ ਦਾ ਸਿਰ ਭਾਰਾ ਭਾਰਾ ਰਹਿੰਦਾ ਹੈ, ਉਹਨਾਂ ਨੂੰ ਜ਼ਿਆਦਾ ਸੋਚਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਨਾਲ ਤੁਸੀਂ ਸਿਹਤਮੰਦ ਰਹਿ ਸਕੋਗੇ। ਨੰਬਰ ਸੋਲਾਂ, ਸਬਜ਼ੀ ਬਣਾਉਣ ਸਮੇਂ ਕਦੇ ਵੀ ਕਾਹਲੀ ਨਾ ਕਰੋ। ਜੇਕਰ ਤੁਸੀਂ ਆਰਾਮ ਨਾਲ ਤੇ ਪਿਆਰ ਨਾਲ ਸਬਜ਼ੀ ਬਣਾਓਗੇ ਤਾਂ ਉਹ ਬਹੁਤ ਹੀ ਸਵਾਦ ਹੋਣ ਦੇ ਨਾਲ-ਨਾਲ ਸਿਹਤ ਲਈ ਵੀ ਚੰਗੀ ਬਣੇਗੀ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਦਾ ਸਰੀਰ ਦਰਦ ਕਰਦਾ ਹੀ ਰਹਿੰਦਾ ਹੈ, ਉਹਨਾਂ ਔਰਤਾਂ ਨੂੰ ਮੇਥੀ ਦਾਣਾ ਭਿਉਂ ਕੇ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਸਰੀਰ ਅੰਦਰ ਤਾਕਤ ਦੇ ਨਾਲ-ਨਾਲ ਜਾਨ ਵੀ ਪੈਂਦੀ ਹੈ ਤੇ ਸਰੀਰ ਦਰਦ ਹੋਣੋਂ ਵੀ ਹਟ ਜਾਂਦਾ ਹੈ। ਨੰਬਰ ਅਠਾਰਾਂ, ਜਿਹੜੀਆਂ ਔਰਤਾਂ ਅਕਸਰ ਗੱਲ-ਗੱਲ ਤੇ ਲੜਾਈ ਝਗੜੇ ਕਰਨ, ਉਹ ਔਰਤਾਂ ਆਪਣੇ ਘਰ ਦੇ ਸਾਰੇ ਚੰਗੇ ਮਾਹੌਲ ਨੂੰ ਵੀ ਖਰਾਬ ਕਰ ਦਿੰਦੀਆਂ ਹਨ। ਨੰਬਰ ਉੱਨੀ, ਜੇਕਰ ਤੁਸੀਂ ਰੋਜ਼ਾਨਾ ਇੱਕ ਸੇਬ ਖਾ ਲੈਂਦੇ ਹੋ ਤਾਂ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ ਵੀਹ, ਰਾਤੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੈਰ ਜ਼ਰੂਰ ਕਰੋ। ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ ਤਾਂ ਸਿਹਤ ਲਈ ਸੈਰ ਕਰਨਾ ਬਹੁਤ ਹੀ ਜ਼ਰੂਰੀ ਹੈ। ਨੰਬਰ ਇੱਕੀ, ਜੇਕਰ ਤੁਸੀਂ ਰੋਜ਼ਾਨਾ ਕਾਜੂ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਹਮੇਸ਼ਾ ਸਹੀ ਰਹਿੰਦੀ ਹੈ ਤੇ ਨਾਲ ਹੀ ਸਰੀਰ ਦੀ ਕਮਜ਼ੋਰੀ ਵੀ ਦੂਰ ਹੁੰਦੀ ਹੈ। ਨੰਬਰ ਬਾਈ, ਜਦੋਂ ਵੀ ਤੁਸੀਂ ਬਰਤਨ ਸਾਫ਼ ਕਰਦੇ ਹੋ ਤਾਂ ਉਹਨਾਂ ਨੂੰ ਕੁਝ ਸਮੇਂ ਲਈ ਸਿੰਕ ਦੇ ਵਿੱਚ ਹੀ ਰੱਖੋ, ਕਿਉਂਕਿ ਅਜਿਹਾ ਕਰਨ ਨਾਲ ਭਾਂਡਿਆਂ ਵਾਲੀ ਟੋਕਰੀ ਪਾਣੀ ਦੇ ਕਾਰਨ ਛੇਤੀ ਖਰਾਬ ਨਹੀਂ ਹੁੰਦੀ ਤੇ ਨਾਲ ਹੀ ਬਰਤਨ ਵੀ ਜਲਦੀ ਸੁੱਕ ਜਾਂਦੇ ਹਨ। ਨੰਬਰ ਤੇਈ, ਜੇਕਰ ਤੁਸੀਂ ਸੌਣ ਤੋਂ ਪਹਿਲਾਂ ਇੱਕ ਮੁਰੱਬਾ ਖਾ ਲਓ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ ਤੇ ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਤੇਜ਼ ਹੁੰਦੀ ਹੈ। ਨੰਬਰ ਚੌਵੀ, ਜੇਕਰ ਘਰ ਵਿੱਚੋਂ ਮੀਂਹ ਕਾਰਨ ਸਿੱਲ ਦੀ ਬਦਬੂ ਆ ਰਹੀ ਹੋਵੇ ਤਾਂ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਖਿੜਕੀਆਂ ਖੋਲ੍ਹ ਦਿਓ। ਇਸ ਦੇ ਨਾਲ ਸਾਰੀ ਸਮੈਲ ਬਾਹਰ ਨਿਕਲ ਜਾਵੇਗੀ। ਨੰਬਰ ਪੱਚੀ, ਰੋਟੀ ਦੇ ਨਾਲ ਪਿਆਜ਼ ਜ਼ਰੂਰ ਖਾ ਲਿਆ ਕਰੋ। ਇਸ ਨਾਲ ਸਰੀਰ ਨੂੰ ਬਹੁਤ ਫਾਇਦੇ ਮਿਲਦੇ ਹਨ। ਇਸ ਲਈ ਇੱਕ ਪਿਆਜ਼ ਰੋਜ਼ਾਨਾ ਜ਼ਰੂਰ ਖਾਓ। ਨੰਬਰ ਛੱਬੀ, ਜਦੋਂ ਵੀ ਤੁਸੀਂ ਇਸ਼ਨਾਨ ਕਰਦੇ ਹੋ ਤਾਂ ਚੱਪਲ ਪਾ ਕੇ ਬਾਥਰੂਮ ਵਿੱਚ ਜਾਓ। ਬਾਹਰ ਚੱਪਲ ਖੋਲ੍ਹ ਕੇ ਜਾਣਾ ਸਿਹਤ ਲਈ ਚੰਗਾ ਨਹੀਂ ਹੈ।
ਨੰਬਰ ਸਤਾਈ, ਖਾਣਾ ਖਾਣ ਤੋਂ ਬਾਅਦ ਕਦੇ ਵੀ ਇਸ਼ਨਾਨ ਨਾ ਕਰੋ। ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ, ਕਿਉਂਕਿ ਖਾਣਾ ਖਾਣ ਤੋਂ ਤੁਰੰਤ ਬਾਅਦ ਇਸ਼ਨਾਨ ਕਰਨ ਦੇ ਨਾਲ ਪਾਚਨ ਤੰਤਰ ਖਰਾਬ ਹੋਣ ਲੱਗ ਪੈਂਦਾ ਹੈ। ਨੰਬਰ ਅਠਾਈ, ਨਹਾਉਣ ਤੋਂ ਬਾਅਦ ਜੇਕਰ ਤੁਸੀਂ ਕੰਨਾਂ ਪਿੱਛੇ ਨਾਰੀਅਲ ਦਾ ਤੇਲ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਉਨੱਤੀ, ਜੇਕਰ ਤੁਸੀਂ ਸਿਰ ਧੋਣ ਤੋਂ ਪਹਿਲਾਂ ਆਪਣੇ ਵਾਲਾਂ ਵਿੱਚ ਚੰਗੀ ਤਰ੍ਹਾਂ ਨਾਲ ਤੇਲ ਲਗਾਓ ਤੇ ਤੀਹ ਮਿੰਟ ਬਾਅਦ ਵਾਲਾਂ ਨੂੰ ਧੋਵੋ ਤਾਂ ਇਸ ਨਾਲ ਵਾਲਾਂ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ ਤੇ ਨਾਲ ਹੀ ਸਿਰ ਦਰਦ ਦੀ ਸਮੱਸਿਆ ਵੀ ਦੂਰ ਹੁੰਦੀ ਹੈ। ਨੰਬਰ ਤੀਹ, ਕੱਚਾ ਖਾਣਾ ਖਾਣ ਨਾਲ ਪਾਚਨ ਤੰਤਰ ਖਰਾਬ ਹੋਣ ਲੱਗ ਜਾਂਦਾ ਹੈ। ਇਸ ਦੇ ਨਾਲ ਸਰੀਰ ਅੰਦਰ ਕਮਜ਼ੋਰੀ ਪੈਣ ਲੱਗ ਜਾਂਦੀ ਹੈ। ਨੰਬਰ ਇਕੱਤੀ, ਜਿਹੜੇ ਲੋਕ ਪਲਾਸਟਿਕ ਦੀ ਬੋਤਲ ਵਿੱਚ ਪਾਣੀ ਪੀਂਦੇ ਹਨ, ਉਹਨਾਂ ਦੇ ਅੰਦਰ ਬਹੁਤ ਸਾਰੇ ਕੀਟਾਣੂ ਜਮ੍ਹਾਂ ਹੋ ਜਾਂਦੇ ਹਨ, ਕਿਉਂਕਿ ਇਸ ਪਲਾਸਟਿਕ ਦੀ ਬੋਤਲ ਵਿੱਚ ਸਭ ਤੋਂ ਜ਼ਿਆਦਾ ਕੀਟਾਣੂ ਹੁੰਦੇ ਹਨ। ਨੰਬਰ ਬੱਤੀ, ਰੋਟੀ ਘੱਟ ਤੇ ਦਾਲ ਸਬਜ਼ੀ ਜ਼ਿਆਦਾ ਖਾਓ। ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਸਿਹਤਮੰਦ ਹੋਣ ਦੇ ਨਾਲ-ਨਾਲ ਤੰਦਰੁਸਤ ਵੀ ਰਹਿ ਸਕਦੇ ਹੋ। ਨੰਬਰ ਤੇਤੀ, ਸਾਨੂੰ ਕਦੇ ਵੀ ਫਾਈਬਰ ਵਾਲੇ ਸਿਰਹਾਣੇ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਹ ਸਿਰਹਾਣਾ ਸਾਡੇ ਸਰੀਰ ਲਈ ਨੁਕਸਾਨਦਾਇਕ ਹੈ। ਨੰਬਰ ਚੌਂਤੀ, ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂਫ ਚਬਾ ਕੇ ਖਾਣ ਨਾਲ ਸਰੀਰ ਅੰਦਰ ਖਾਣਾ ਆਸਾਨੀ ਨਾਲ ਪਚ ਜਾਂਦਾ ਹੈ ਤੇ ਨਾਲ ਹੀ ਸਰੀਰ ਵੀ ਅਨੇਕਾਂ ਰੋਗਾਂ ਤੋਂ ਬਚਿਆ ਰਹਿੰਦਾ ਹੈ, ਕਿਉਂਕਿ ਸੌਂਫ ਗੁਣਾਂ ਦੀ ਗੁਥਲੀ ਹੈ। ਨੰਬਰ ਪੈਂਤੀ, ਲਸਣ ਖਾਣ ਨਾਲ ਕਦੇ ਵੀ ਹਾਰਟ ਅਟੈਕ ਦੀ ਸਮੱਸਿਆ ਨਹੀਂ ਹੁੰਦੀ ਤੇ ਨਾਲ ਹੀ ਖੂਨ ਵੀ ਕਦੇ ਨਹੀਂ ਗਾੜ੍ਹਾ ਹੁੰਦਾ, ਸਗੋਂ ਸਹੀ ਰਹਿੰਦਾ ਹੈ। ਨੰਬਰ ਛੱਤੀ, ਜੇਕਰ ਤੁਸੀਂ ਬੱਚੇ ਦੇ ਸਿਰ ਉੱਪਰ ਮੱਖਣ ਰੱਖ ਦਿੰਦੇ ਹੋ ਤਾਂ ਇਸ ਨਾਲ ਉਸ ਦੇ ਦੰਦ ਕੱਢਣ ਸਮੇਂ ਉਸ ਨੂੰ ਤਕਲੀਫ ਨਹੀਂ ਹੁੰਦੀ ਤੇ ਨਾਲ ਹੀ ਬੱਚੇ ਦਾ ਸਿਰ ਦਰਦ ਨਹੀਂ ਕਰਦਾ। ਨੰਬਰ ਸੈਂਤੀ, ਜੇਕਰ ਤੁਸੀਂ ਦਹੀਂ ਨਾਲ ਇਸ਼ਨਾਨ ਕਰਦੇ ਹੋ ਤਾਂ ਇਸ ਨਾਲ ਸਰੀਰ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ ਤੇ ਨਾਲ ਹੀ ਸਰੀਰ ਉੱਪਰ ਚਮਕ ਆਉਣ ਲੱਗ ਜਾਂਦੀ ਹੈ। ਸੋ ਅਜਿਹੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।